ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਅੱਜ ਗੱਲ ਕਰਾਂਗੇ ਕੁੰਭ ਰਾਸ਼ੀ ਵਾਲਿਆਂ ਦੇ ਬਾਰੇ। ਕੁੰਭ ਰਾਸ਼ੀ ਵਾਲਿਆਂ ਨੂੰ ਬਹੁਤ-ਬਹੁਤ ਵਧਾਈ ਹੋਵੇ। ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਕਿ ਕੁੰਭ ਰਾਸ਼ੀ ਦਾ ਭਵਿੱਖ ਕਿਵੇਂ ਦਾ ਰਹੇਗਾ। ਦਸ ਭਵਿੱਖ ਬਾਣੀਆਂ ਦੀ ਚਰਚਾ ਕਰਾਂਗੇ ਇਸ ਵੀਡੀਓ ਦੇ ਵਿੱਚ ਕੁੰਭ ਰਾਸ਼ੀ ਵਾਲਿਆਂ ਦੇ ਲਈ। ਕੁੰਭ ਰਾਸ਼ੀ ਬ੍ਰਹਮਚਾਰੀਆਂ ਦੀ ਗਿਆਰ੍ਹਵੀਂ ਰਾਸ਼ੀ ਹੈ, ਜਿਸ ਦਾ ਚਿੰਨ੍ਹ ਹੁੰਦਾ ਹੈ ਕੜਾ ਲੈ ਕੇ ਚੁੱਕਦਾ ਵਿਅਕਤੀ ਚਿੱਤਰ। ਕੁੰਭ ਰਾਸ਼ੀ ਵਾਲੇ ਵਿਅਕਤੀ ਕਾਫੀ ਇਮਾਨਦਾਰ ਹੁੰਦੇ ਹਨ, ਇਮਾਨਦਾਰੀ ਦੇ ਨਾਲ ਕੰਮ ਕਰਨਾ ਪਸੰਦ ਕਰਦੇ ਹਨ। ਇਹ ਜ਼ਿਆਦਾਤਰ ਟੈਕਨੀਕਲ, ਡਾਕਟਰ, ਇੰਜੀਨੀਅਰ, ਠੇਕੇਦਾਰ ਹੁੰਦੇ ਹਨ, ਕਿਉਂਕਿ ਇਹ ਟੈਕਨੀਕਲ ਮਾਸਟਰ ਹੁੰਦੇ ਹਨ, ਵਿਗਿਆਨਿਕ ਵਿਚਾਰਧਾਰਾ ਵਾਲੇ ਹੁੰਦੇ ਹਨ ਤੇ ਦੋਸਤੀ ਯਾਰੀ ਦੇ ਵਿੱਚ ਸਭ ਕੁਝ ਨਿਛਾਵਰ ਕਰਨ ਵਾਲੇ ਹੁੰਦੇ ਹਨ। ਤੇ ਨਾਲ ਹੀ ਕੁੰਭ ਰਾਸ਼ੀ ਵਾਲੇ ਕਲਾ, ਸੰਗੀਤ ਅਤੇ ਆਤਮਿਕ ਦੇ ਪ੍ਰੇਮੀ ਹੁੰਦੇ ਹਨ। ਇਹਨਾਂ ਕੋਲੋਂ ਧਾਰਮਿਕ, ਰਾਜਨੀਤਿਕ ਤੇ ਜਾਂ ਫਿਰ ਕਲਾ ਦੇ ਵਿੱਚ ਗੱਲ ਕਰ ਲਓ, ਹਰ ਚੀਜ਼ ਦੇ ਵਿੱਚ ਇਹਨਾਂ ਨੂੰ ਅਧਿਆਤਮਿਕ ਗਿਆਨ ਹੁੰਦਾ ਹੈ। ਸਾਥ ਹੀ ਇਹ ਲੋਕ ਮਹਿਫਲ ਦੇ ਵਿੱਚ ਰੰਗ ਜਮਾਉਣ ਵਾਲੇ ਹੁੰਦੇ ਹਨ। ਉਦਾਸ ਵਿਅਕਤੀ ਵੀ ਇਹਨਾਂ ਕੋਲ ਬੈਠ ਕੇ ਪ੍ਰਸੰਨ ਹੋ ਜਾਵੇਗਾ। ਡਿਪਰੈਸ਼ਨ ਵਾਲਾ ਵਿਅਕਤੀ ਅਗਰ ਇਹਨਾਂ ਕੋਲ ਬੈਠ ਜਾਵੇ ਤਾਂ ਉਸਦਾ ਡਿਪਰੈਸ਼ਨ ਵੀ ਛੂ ਮੰਤਰ ਹੋ ਜਾਂਦਾ ਹੈ। ਕੁੰਭ ਰਾਸ਼ੀ ਵਾਲਾ ਵਿਅਕਤੀ ਐਵੇਂ ਦਾ ਹੁੰਦਾ ਹੈ। ਇਹ ਦੂਸਰਿਆਂ ਦੇ ਨਾਲ ਜਲਦੀ ਮਿੱਤਰਤਾ ਕਰ ਲੈਂਦਾ ਹੈ। ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਅਗਰ ਦੇਖੀਏ ਤਾਂ ਸਸ ਨਾਮ ਦਾ ਰਾਜਯੋਗ ਪੂਰੇ ਸਾਲ ਐਕਟਿਵ ਰਹੇਗਾ, ਮਤਲਬ ਕਿ ਤੁਹਾਡੀ ਇਸ ਨਾਲ ਪ੍ਰਤਿਭਾ ਦੂਰ ਤੱਕ ਫੈਲੇਗੀ, ਜਿਸ ਨਾਲ ਤੁਹਾਡੀ ਲੰਮੇ ਸਮੇਂ ਤੋਂ ਗੱਲ ਨਹੀਂ ਹੋਈ, ਹੁਣ ਫਿਰ ਤੋਂ ਰਿਲੇਸ਼ਨ ਸਥਾਪਿਤ ਹੋਣਗੇ। ਤੁਸੀਂ ਕੋਈ ਦੋ ਹਜ਼ਾਰ ਚੌਵੀ ਦੇ ਵਿੱਚ ਟੈਕਨੀਕਲ ਕੋਰਸ ਕਰੋਗੇ, ਕੁਝ ਨਵਾਂ ਸਿੱਖੋਗੇ। ਤੇ ਨਾਲ ਹੀ ਦੱਸ ਦਈਏ ਕਿ ਚਾਰ ਮਹੀਨੇ ਤੁਹਾਡੀ ਸਿਹਤ ਦੇ ਲਈ ਚੰਗੇ ਨਹੀਂ ਹਨ, ਜਿਵੇਂ ਮਾਰਚ, ਜੂਨ, ਅਗਸਤ, ਅਕਤੂਬਰ ਤੁਹਾਨੂੰ ਚੋਟ ਲੱਗ ਸਕਦੀ ਹੈ। ਬਾਕੀ ਮਹੀਨੇ ਸ਼ੁਭ ਰਹਿਣਗੇ। ਤੇ ਦੋ ਹਜ਼ਾਰ ਚੌਵੀ ਦੇ ਵਿੱਚ ਕੁੱਲ ਮਿਲਾ ਕੇ ਤਿੰਨ ਯਾਤਰਾਵਾਂ ਕਰੋਗੇ। ਵਿਦੇਸ਼ੀ ਯਾਤਰਾ ਵੀ ਹੋ ਸਕਦੀ ਹੈ। ਇਹ ਤੁਹਾਡੇ ਲਈ ਸਾਲ ਸਿਹਤ ਲਈ ਵਧੀਆ, ਧਨ ਲਾਭ ਵੀ ਬਹੁਤ ਵਧੀਆ ਤਰੀਕੇ ਦੇ ਨਾਲ ਹੋਵੇਗਾ। ਤੁਹਾਨੂੰ ਕੋਈ ਵੱਡੀ ਡੀਲ ਮਿਲ ਸਕਦੀ ਹੈ। ਤੁਹਾਨੂੰ ਕੋਈ ਐਵੇਂ ਦਾ ਵਿਅਕਤੀ ਕੰਮ ਲਈ ਟੱਕਰੇਗਾ ਜਿਸ ਦੇ ਨਾਲ ਤੁਹਾਨੂੰ ਲਾਭ ਹੋਵੇਗਾ। ਤੁਹਾਨੂੰ ਸਰਕਾਰੀ ਨੌਕਰੀ ਦੇ ਲੱਕੀ ਡਰਾ ਦਾ ਵੀ ਲਾਭ ਹੋ ਸਕਦਾ ਹੈ। ਇਸ ਸਾਲ ਅਗਰ ਤੁਸੀਂ ਨਵਾਂ ਮਕਾਨ ਜਾਂ ਵਾਹਨ ਖਰੀਦਣ ਦੇ ਬਾਰੇ ਸੋਚ ਰਹੇ ਹੋ ਤਾਂ ਉਹ ਵੀ ਸਫਲ ਹੋ ਜਾਵੇਗਾ। ਪੁਰਾਣੀ ਪ੍ਰਾਪਰਟੀ ਜਾਂ ਵਾਹਨ ਵੇਚ ਕੇ ਤੁਸੀਂ ਕੋਈ ਵੱਡਾ ਵਾਹਨ ਲੈ ਸਕਦੇ ਹੋ।
ਅਕਤੂਬਰ ਤੱਕ ਦਾ ਸਮਾਂ ਧਨ ਪ੍ਰਾਪਤੀ ਲਈ ਕਾਫੀ ਸ਼ੁਭ ਰਹਿਣ ਵਾਲਾ ਹੈ। ਡੀ ਤੇ ਐਚ ਅੱਖਰ ਨਾਮ ਵਾਲੇ ਵਿਅਕਤੀਆਂ ਦੇ ਨਾਲ ਇਸ ਸਾਲ ਕੋਈ ਧਨ ਦਾ ਲੈਣ ਦੇਣ ਨਾ ਕਰਨਾ ਜਾਂ ਇਹਨਾਂ ਤੇ ਧਨ ਸੰਬੰਧੀ ਵਿਸ਼ਵਾਸ ਘੱਟ ਕਰਨਾ, ਨਹੀਂ ਤਾਂ ਤੁਹਾਨੂੰ ਨੁਕਸਾਨ ਹੋ ਸਕਦਾ ਹੈ। ਇਸ ਸਾਲ ਦੇ ਵਿੱਚ ਤੁਹਾਡੇ ਭਾਈ ਭੈਣ ਦੇ ਵੀ ਰੁਕੇ ਕੰਮ ਪੂਰੇ ਹੋਣਗੇ। ਭਾਈ ਭੈਣ ਦੇ ਸੰਤਾਨ ਪ੍ਰਾਪਤੀ ਦਾ ਯੋਗ, ਪ੍ਰਾਪਰਟੀ ਦਾ ਕੰਮ, ਕੈਰੀਅਰ ਦਾ ਕੰਮ, ਪ੍ਰਮੋਸ਼ਨ ਦਾ ਕੰਮ, ਇਸ ਸਾਲ ਤੁਹਾਨੂੰ ਇਹਨਾਂ ਸੰਬੰਧੀ ਖੁਸ਼ਖਬਰੀ ਮਿਲੇਗੀ। ਇਹ ਸਾਲ ਤੁਹਾਡੇ ਲਈ ਤਾਂ ਬਹੁਤ ਵਧੀਆ ਹੈ, ਤੁਹਾਡੇ ਭੈਣ ਭਰਾ ਲਈ ਵੀ ਵਧੀਆ ਹੈ। ਅਗਲੀ ਘਟਨਾ ਦਾ ਸੰਬੰਧ ਤੁਹਾਡੇ ਪਰਿਵਾਰ ਦੇ ਨਾਲ ਸੰਬੰਧਿਤ ਹੈ। ਦੇਖਿਆ ਜਾਵੇ ਤਾਂ ਤੁਹਾਨੂੰ ਇਸ ਸਾਲ ਪਰਿਵਾਰ ਸੰਬੰਧੀ ਡਬਲ ਖੁਸ਼ਖਬਰੀ ਮਿਲੇਗੀ। ਪਹਿਲਾਂ ਪਰਿਵਾਰ ਦੇ ਵਿੱਚ ਕਿਸੇ ਦੇ ਵਿਆਹ ਦਾ ਕੰਮ ਬਣੇਗਾ, ਨਾਲ ਹੀ ਕਿਸੇ ਮੈਂਬਰ ਦਾ ਵਾਹਨ ਜਾਂ ਮਕਾਨ ਖਰੀਦਣ ਦਾ ਯੋਗ ਬਣੇਗਾ। ਪਰਿਵਾਰ ਦੇ ਵਿੱਚ ਦੋ ਤਿੰਨ ਮੈਂਬਰਾਂ ਦੇ ਲਈ ਸ਼ੁਭ ਸਾਲ ਰਹੇਗਾ ਤੇ ਦੂਜੀ ਤਰਫ ਬਜ਼ੁਰਗਾਂ ਦੇ ਸਰਜਰੀ ਦੇ ਯੋਗ ਵੀ ਬਣ ਰਹੇ ਹਨ। ਮਤਲਬ ਕਿ ਡਬਲ ਖੁਸ਼ੀ ਵੀ ਮਿਲੇਗੀ ਤੇ ਥੋੜਾ ਗਮ ਵੀ ਜ਼ਰੂਰ ਮਿਲੇਗਾ। ਹੁਣ ਗੱਲ ਕਰਦੇ ਹਾਂ ਕੁੰਭ ਰਾਸ਼ੀ ਵਾਲਿਆਂ ਦੀ ਸੰਤਾਨ ਦੀ, ਜਿਨ੍ਹਾਂ ਲਈ ਇਹ ਸਾਲ ਬਿਲਕੁਲ ਹੀ ਚੇਂਜਿੰਗ ਵਾਲਾ ਸਾਲ ਹੈ। ਪਹਿਲਾਂ ਛੋਟੀ ਸੰਤਾਨ ਬਾਰੇ ਗੱਲ ਕਰਦੇ ਹਾਂ, ਮਤਲਬ ਸਾਲ ਅਠਾਰਾਂ ਸਾਲ ਤੱਕ ਦੇ ਬੱਚਿਆਂ ਦੇ ਲਈ ਸਰੀਰਕ ਸੰਬੰਧੀ ਪਰੇਸ਼ਾਨੀ ਆਏਗੀ, ਨੇਤਰ ਦੀ ਸਮੱਸਿਆ, ਕਫ ਦੀ ਸਮੱਸਿਆ ਜਾਂ ਫਿਰ ਪੇਟ ਸੰਬੰਧੀ ਸਮੱਸਿਆ ਰਹੇਗੀ। ਇਕਾਗਰਤਾ ਦੀ ਕਮੀ ਵੀ ਰਹੇਗੀ। ਪੜ੍ਹਾਈ ਲਈ ਕੁਝ ਸਬਜੈਕਟਾਂ ਦੇ ਲਈ ਤੁਹਾਨੂੰ ਟਿਊਸ਼ਨ ਲਗਾਉਣੀ ਪਏਗੀ। ਮਾਤਾ ਪਿਤਾ ਨੂੰ ਤੁਹਾਡੀ ਵਿੱਦਿਆ 'ਤੇ ਵਿਸ਼ੇਸ਼ ਧਿਆਨ ਦੇਣਾ ਪਵੇਗਾ, ਮਤਲਬ ਕਿ ਛੋਟੀ ਸੰਤਾਨ ਲਈ ਇਹ ਸੰਗਠਨ ਮਿਹਨਤ ਵਾਲਾ ਰਹੇਗਾ। ਇਸ ਲਈ ਤੁਹਾਨੂੰ ਹਰ ਮਹੀਨੇ ਉਸ ਨੂੰ ਮੋਟੀਵੇਟ ਕਰਨਾ, ਉਸਦਾ ਜੋ ਰੂਟੀਨ ਵਰਕ ਹੈ ਉਸ ਨੂੰ ਚੈੱਕ ਕਰਨਾ ਹੈ। ਅਗਰ ਵੱਡੀ ਸੰਤਾਨ ਦੀ ਗੱਲ ਕਰੀਏ ਤਾਂ ਇਹ ਸਾਲ ਤੁਹਾਡੀ ਸੰਤਾਨ ਲਈ ਫੀਲਡ ਚੇਂਜਿੰਗ ਦਾ ਸਾਲ ਹੈ। ਤੁਹਾਡੀ ਸੰਤਾਨ ਕੋਈ ਵੱਡਾ ਫੈਸਲਾ ਲੈ ਸਕਦੀ ਹੈ, ਕਾਲਜ ਚੇਂਜ ਕਰ ਸਕਦੀ ਹੈ ਤੇ ਇੰਸਟੀਟਿਊਟ ਜਾਂ ਫਿਰ ਕੋਈ ਸਬਜੈਕਟ ਚੇਂਜ ਕਰ ਸਕਦੇ ਹਨ। ਇਹ ਥੋੜ੍ਹਾ ਕਨਫਿਊਜ਼ਿੰਗ ਵੀ ਰਹੇਗਾ, ਕਿਹੜਾ ਸਬਜੈਕਟ ਰੱਖਣਾ ਹੈ ਜਾਂ ਕਿਹੜਾ ਕੰਮ ਕਰਨਾ ਹੈ। ਹਲਕੇ ਫੁਲਕੇ ਹੈਲਥ ਸਮੱਸਿਆਵਾਂ ਵੀ ਰਹਿਣਗੀਆਂ, ਮੈਡੀਕਲ ਹੈਲਥ ਤੋਂ ਵੀ ਸਮੱਸਿਆ ਆਏਗੀ। ਇਸ ਲਈ ਤੁਹਾਨੂੰ ਆਪਣੀ ਵੱਡੀ ਸੰਤਾਨ ਦੇ ਫੈਸਲਿਆਂ ਦੇ ਉੱਪਰ ਅੱਖ ਬੰਦ ਕਰਕੇ ਯਕੀਨ ਨਹੀਂ ਕਰਨਾ। ਕੁੰਭ ਰਾਸ਼ੀ ਵਾਲਿਆਂ ਨੂੰ ਐਕਸਪਰਟ ਦੀ ਸਲਾਹ ਲੈਣ ਤੋਂ ਬਾਅਦ ਆਪਣੀ ਸੰਤਾਨ ਦੀ ਗੱਲ ਸੁਣਨੀ ਹੈ। ਵੱਡੀ ਸੰਤਾਨ ਦੇ ਵਾਹਨ ਚਲਾਉਣ ਜਾਂ ਖਰੀਦਣ ਦੇ ਯੋਗ ਬਣ ਰਹੇ ਹਨ। ਉਹਨਾਂ ਨੂੰ ਕਾਲਾ ਵਾਹਨ ਨਾ ਲੈ ਕੇ ਦੇਣਾ, ਕਿਉਂਕਿ ਉਸ ਉੱਪਰ ਚੋਟ ਲੱਗਣ ਦੇ ਯੋਗ ਬਣ ਰਹੇ ਹਨ। ਹੁਣ ਗੱਲ ਕਰਦੇ ਹਾਂ ਸਟੂਡੈਂਟ ਦੀ। ਇਹ ਸਾਲ ਤੁਹਾਡੇ ਲਈ ਵਧੀਆ ਹੈ, ਮਿੱਤਰਤਾ ਵਧੇਗੀ, ਲੇਕਿਨ ਮਿੱਤਰਤਾ ਕਾਰਨ ਤੁਹਾਡੀ ਵਿੱਦਿਆ ਥੋੜ੍ਹੀ ਡਾਊਨ ਜਾ ਸਕਦੀ ਹੈ। ਫੀਲਡ ਚੇਂਜ ਜਾਂ ਸਬਜੈਕਟ ਜਾਂ ਹੋਸਟਲ ਚੇਂਜ ਕਰਨ ਦੇ ਯੋਗ ਬਣ ਰਹੇ ਹਨ।
ਪੁਰਾਣੇ ਮਿੱਤਰ ਤੁਹਾਡੇ ਲਈ ਉਹੀ ਰਹਿਣਗੇ। ਨਵਾਂ ਵਾਹਨ ਤੁਹਾਨੂੰ ਮਿਲੇਗਾ, ਨਵਾਂ ਪਰਿਵਰਤਨ ਆਏਗਾ। ਤੁਹਾਡੀ ਮਿੱਤਰਤਾ ਕਾਫੀ ਜ਼ਿਆਦਾ ਹੋਣ ਕਾਰਨ ਤੁਹਾਡੀ ਪਰਫਾਰਮੈਂਸ ਡਾਊਨ ਹੋ ਰਹੀ ਹੈ, ਤੁਹਾਡੀ ਪੜ੍ਹਾਈ ਡਾਊਨ ਹੋ ਰਹੀ ਹੈ, ਇਸ ਲਈ ਮਿੱਤਰਤਾ ਨੂੰ ਕੰਟਰੋਲ ਕਰੋ। ਹੁਣ ਗੱਲ ਕਰਦੇ ਹਾਂ ਉਹਨਾਂ ਦੀ ਜੋ ਨੌਕਰੀ ਕਰਦੇ ਹਨ। ਇਹ ਸਾਲ ਬਹੁਤ ਵੱਡਾ ਪਰਿਵਰਤਨ ਤੁਹਾਡੀ ਨੌਕਰੀ ਵਿੱਚ ਕਰੇਗਾ, ਮਤਲਬ ਪ੍ਰਮੋਸ਼ਨ ਤਾਂ ਤੁਹਾਡੀ ਹੋਏਗੀ, ਪਰ ਜੇਕਰ ਤੁਸੀਂ ਸਰਕਾਰੀ ਨੌਕਰੀ ਜਾਂ ਸਰਕਾਰੀ ਪ੍ਰੀਖਿਆ ਦੇ ਲਈ ਅਪਲਾਈ ਕੀਤਾ ਹੈ ਤਾਂ ਤੁਹਾਨੂੰ ਉਸ ਦੇ ਵਿੱਚ ਚੰਗੇ ਅੰਕ ਪ੍ਰਾਪਤ ਹੋਣਗੇ। ਇਸ ਸਾਲ ਦੇ ਵਿੱਚ ਤੁਹਾਡੀ ਪਰਫਾਰਮੈਂਸ ਕਾਰਨ ਤੁਹਾਨੂੰ ਕੋਈ ਅਵਾਰਡ ਵੀ ਸੀਨੀਅਰ ਨਾਲ ਮਿਲ ਸਕਦੇ ਹਨ। ਕੰਮ ਦੇ ਸਿਲਸਿਲੇ ਦੇ ਵਿੱਚ ਵਿਦੇਸ਼ ਦੀ ਯਾਤਰਾ ਕਰੋਗੇ। ਇਹ ਸਾਲ ਬਹੁਤ ਹੀ ਵਧੀਆ ਹੈ ਤੁਹਾਡੇ ਲਈ। ਦੰਪਤੀ ਜੀਵਨ ਤੁਹਾਡਾ ਠੀਕ ਰਹੇਗਾ। ਤੁਹਾਡਾ ਨੌਕਰੀ ਵਿੱਚ ਸਿਲੈਕਸ਼ਨ ਹੋ ਸਕਦਾ ਹੈ। ਨੌਕਰੀ ਵਿੱਚ ਉੱਨਤੀ ਦੇ ਯੋਗ ਬਣ ਰਹੇ ਹਨ, ਨਾਲ ਹੀ ਤੁਹਾਡੇ ਵਿਆਹ ਦੇ ਯੋਗ ਬਣ ਰਹੇ ਹਨ। ਜੂਨ ਤੋਂ ਬਾਅਦ ਤੁਹਾਡੇ ਵਿਆਹ ਦੇ ਯੋਗ ਬਣ ਰਹੇ ਹਨ। ਅਤੇ ਜੇਕਰ ਕੁਆਰੇ ਬਾਰੇ ਗੱਲ ਕਰੀਏ ਤਾਂ ਇਹਨਾਂ ਲਈ ਵਿਦੇਸ਼ਾਂ ਦੇ ਯੋਗ ਬਣ ਰਹੇ ਹਨ। ਵਿਆਹ ਦੇ ਯੋਗ ਤੁਹਾਡੇ ਲਈ ਮਾਰਚ ਤੋਂ ਦਸੰਬਰ ਤੱਕ ਬਣਨਗੇ। ਅਗਰ ਪਤੀ ਪਤਨੀ ਬਾਰੇ ਗੱਲ ਕਰੀਏ ਤਾਂ ਤੁਹਾਡੇ ਪਾਰਟਨਰ ਦਾ ਕਿਸੇ ਯੋਜਨਾ ਦੇ ਵਿੱਚ ਨਾਮ ਆ ਸਕਦਾ ਹੈ, ਲੱਕੀ ਡਰਾ ਨਿਕਲ ਸਕਦਾ ਹੈ। ਨਾਲ ਹੀ ਤੁਹਾਡੇ ਪਾਰਟਨਰ ਨੂੰ ਨੌਕਰੀ ਜਾਂ ਕੈਰੀਅਰ ਦੇ ਵਿੱਚ ਸਫਲਤਾ ਮਿਲੇਗੀ। ਪਾਰਟਨਰ ਦੇ ਵਿੱਚ ਇੱਕ ਚੇਂਜ ਆਏਗਾ, ਜਿਸ ਨਾਲ ਪਾਰਟਨਰ ਦੀ ਰੁਚੀ ਰਾਜਨੀਤਿਕ ਕਾਰਜ ਦੇ ਵਿੱਚ ਜ਼ਿਆਦਾ ਰਹੇਗੀ। ਪਾਰਟਨਰ ਦੇ ਨਾਮ ਤੋਂ ਪ੍ਰਾਪਰਟੀ ਖਰੀਦਣ ਦੇ ਯੋਗ ਬਣ ਰਹੇ ਹਨ ਜਾਂ ਫਿਰ ਵਾਹਨ ਖਰੀਦਣ ਦੇ ਯੋਗ ਬਣ ਰਹੇ ਹਨ। ਤੁਹਾਡੇ ਪਰਿਵਰਤਨ ਦੀ ਇਸ ਸਾਲ ਵਿਦੇਸ਼ ਯਾਤਰਾ ਦੇ ਯੋਗ ਬਣ ਰਹੇ ਹਨ। ਮਤਲਬ ਕਿ ਪ੍ਰੇਮੀ ਹੋਵੇ, ਪਤੀ ਪਤਨੀ ਹੋਣ, ਕੁਆਰੇ ਹੋਣ, ਪੂਰਾ ਸਾਲ ਇਹਨਾਂ ਲਈ ਵਧੀਆ ਹੈ। ਹੁਣ ਗੱਲ ਕਰਦੇ ਹਾਂ ਜੋ ਫੈਕ ਜੋ ਫੈਕਟਰੀ ਚਲਾਉਂਦੇ ਹਨ, ਨੌਕਰੀ ਕਰਦੇ ਹਨ। ਦੇਖਿਆ ਜਾਵੇ ਤਾਂ ਇਹ ਦੋ ਕੰਮ ਇਸ ਨਾਲ ਇਸ ਸਾਲ ਸ਼ੁਰੂ ਕਰਨਗੇ ਜਾਂ ਨਵੀਂ ਦੁਕਾਨ ਦੀ ਓਪਨਿੰਗ ਕਰਨਗੇ, ਨਵੇਂ ਕੰਮ ਦੀ ਸ਼ੁਰੂਆਤ ਕਰਨਗੇ ਜਾਂ ਨਵੇਂ ਕੰਮ ਦੇ ਵਿੱਚ ਇਨਵੈਸਟਮੈਂਟ ਕਰਨਗੇ। ਜੂਨ ਤੱਕ ਨਵੇਂ ਕੰਮ ਦੇ ਵਿੱਚ ਤੁਹਾਡਾ ਪੈਸਾ ਲੱਗੇਗਾ ਤੇ ਨਾਲ ਹੀ ਦੇਖਿਆ ਜਾਵੇ ਜੋ ਕੰਮ ਤੁਸੀਂ ਸ਼ੁਰੂ ਕੀਤਾ ਹੈ, ਅਗਸਤ ਤੋਂ ਬਾਅਦ ਤੁਹਾਡਾ ਪੈਸਾ ਰਿਟਰਨ ਆਉਣ ਲੱਗ ਜਾਵੇਗਾ। ਨਵੇਂ ਕੰਮ ਦੀ ਵੀ ਸ਼ੁਰੂਆਤ ਹੋਵੇਗੀ, ਪੈਸਾ ਵੀ ਡਬਲ ਡਬਲ ਰਿਟਰਨ ਹੋ ਕੇ ਮਿਲੇਗਾ। ਜਿੰਨੇ ਵੀ ਲੋਕ ਵਪਾਰ ਕਰਦੇ ਹਨ, ਇਹ ਸਾਲ ਉਹਨਾਂ ਲਈ ਬਹੁਤ ਵਧੀਆ ਰਹੇਗਾ। ਤੁਸੀਂ ਇਸ ਸਾਲ ਟੈਕਨੀਕਲ ਸਾਫਟਵੇਅਰ ਚੇਂਜ ਕਰੋਗੇ, ਨਾਲ ਹੀ ਮਾਰਕੀਟਿੰਗ ਐਡਵਰਟਾਈਜ਼ਮੈਂਟ 'ਤੇ ਖੁੱਲ੍ਹਾ ਖਰਚਾ ਕਰੋਗੇ। ਕੁੱਲ ਮਿਲਾ ਕੇ ਵਪਾਰੀਆਂ ਦੇ ਲਈ ਇਹ ਸਾਲ ਰਿਸਕ ਵਾਲਾ ਰਹੇਗਾ, ਮੋਟੀ ਇਨਕਮ ਦੇਣ ਵਾਲਾ ਰਹੇਗਾ। ਗੱਲ ਕਰਦੇ ਹਾਂ ਅਗਲੀ ਘਟਨਾ ਦੀ, ਜਿਸ ਵਿੱਚ ਕੁੰਭ ਰਾਸ਼ੀ ਦੇ ਲਈ ਭੂਮੀ ਦਾ ਯੋਗ ਬਣ ਰਿਹਾ ਹੈ, ਵਾਹਨ ਖਰੀਦਣ ਦੇ ਯੋਗ ਬਣ ਰਹੇ ਹਨ। ਸਰਕਾਰੀ ਕੰਮਾਂ ਦੇ ਵਿੱਚ ਜ਼ਰੂਰ ਲਾਭ ਮਿਲੇਗਾ।
ਦੋ ਹਜ਼ਾਰ ਚੌਵੀ ਦੇ ਵਿੱਚ ਸਰਕਾਰੀ ਰੁਕੇ ਕੰਮ ਸਫਲ ਹੋਣਗੇ। ਕੁੱਲ ਮਿਲਾ ਕੇ ਇਹ ਮਹੱਤਵਪੂਰਨ ਭਵਿੱਖਬਾਣੀ ਤੁਹਾਡੇ ਲਈ ਸ਼ੁਭ ਰਹਿਣਗੀਆਂ। ਦੋਸਤੋ, ਇਹ ਸੀ ਸਾਡੀ ਕੁੰਭ ਰਾਸ਼ੀ ਵਾਲਿਆਂ ਦੇ ਬਾਰੇ ਜਾਣਕਾਰੀ। ਜੇਕਰ ਸਾਡੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ, ਕਮੈਂਟ ਅਤੇ ਸ਼ੇਅਰ ਕਰ ਦੇਣਾ ਜੀ। ਧੰਨਵਾਦ।